ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਲੰਗਰ ਘਰ ਦੇ ਵਿੱਚ ਸੇਵਾ ਦੀ ਸ਼ੁਰੂਆਤ ਕਰ ਦਿੱਤੀ ਹੈ। ਧਾਰਮਿਕ ਤਨਖਾਹ ਦੇ ਤਹਿਤ ਉਹਨਾਂ ਨੂੰ 3 ਦਿਨ ਤੱਕ ਹਰ ਰੋਜ਼ 1-1 ਘੰਟਾ ਬਰਤਨ ਮਾਂਜਣ ਅਤੇ ਜੋੜੇ ਝਾੜਨ ਦੀ ਸੇਵਾ ਨਿਭਾਉਣੀ ਪਵੇਗੀ। ਵਿਰਸਾ ਸਿੰਘ ਵਲਟੋਹਾ ਨੇ ਆਮ ਸੰਗਤ ਵਾਂਗ ਪੂਰੀ ਨਿਮਰਤਾ ਨਾਲ ਸੇਵਾ ਕੀਤੀ ਅਤੇ ਗੁਰੂ ਘਰ ਦੀ ਮਰਿਆਦਾ ਦਾ ਪੂਰਾ ਪਾਲਣ ਕੀਤਾ। ਸੇਵਾ ਦੌਰਾਨ ਉਹਨਾਂ ਨੇ ਬਰਤਨ ਮਾਂਜੇ, ਜੋੜੇ ਝਾੜੇ ਅਤੇ ਲੰਗਰ ਘਰ ਵਿੱਚ ਬਿਨਾਂ ਕਿਸੇ ਭੇਦਭਾਵ ਦੇ ਸੇਵਾ ਕੀਤੀ, ਜਿਸ ਨੂੰ ਸੰਗਤ ਵੱਲੋਂ ਵੀ ਸਰਾਹਿਆ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਸੇਵਾ ਅਤੇ ਸਿਮਰਨ ਸਿੱਖੀ ਦੇ ਮੁੱਖ ਸਿਧਾਂਤ ਨੇ। ਉਹਨਾਂ ਦੱਸਿਆ ਕਿ ਜੇਕਰ ਕਿਸੇ ਤੋਂ ਕੋਈ ਭੁੱਲ ਹੋ ਜਾਵੇ ਤਾਂ ਸਿੱਖੀ ਵਿੱਚ ਉਸ ਦੀ ਸੁਧਾਈ ਸੇਵਾ ਰਾਹੀਂ ਹੋ ਸਕਦੀ ਹੈ। ਉਹਨਾਂ ਦੱਸਿਆ ਕਿ ਜੇਕਰ ਕਿਸੇ ਤੋਂ ਭੁੱਲ ਹੋ ਜਾਵੇ ਤਾਂ ਸਿੱਖੀ ਵਿੱਚ ਉਸ ਦੀ ਸੁਧਾਈ ਸੇਵਾ ਰਾਹੀਂ ਹੀ ਹੁੰਦੀ ਹੈ। ਉਹਨਾਂ ਕਿਹਾ ਕਿ ਗੁਰੂ ਸਾਹਿਬ ਜੀ ਦਾ ਹੁਕਮ ਸਭ ਤੋਂ ਵੱਡਾ ਹੈ ਤੇ ਸਿੱਖ ਦਾ ਧਰਮ ਹੈ, ਜਿਵੇਂ ਹੁਕਮ ਤਿਵੇਂ ਕਰਮ। ਵਲਟੋਹਾ ਨੇ ਕਿਹਾ ਕਿ ਲੰਗਰ ਵਿੱਚ ਬਰਤਨ ਮਾਂਜਣਾ ਹੋਵੇ ਜਾਂ ਜੋੜੇ ਝਾੜਨੇ, ਇਹ ਸਾਰੀਆਂ ਸੇਵਾਵਾਂ ਵੱਡੀ ਬਰਕਤ ਵਾਲੀਆਂ ਨੇ ਅਤੇ ਹਰ ਸਿੱਖ ਨੂੰ ਇਹ ਸੇਵਾ ਨਿਮਰਤਾ ਦੇ ਨਾਲ ਕਰਨੀ ਚਾਹੀਦੀ ਹੈ। ਪੰਜ ਸਿੰਘ ਸਾਹਿਬਾਨ ਦੇ ਹੁਕਮ ਸਿੱਖ ਦੀ ਸੋਚ, ਸੁਧਾਈ ਅਤੇ ਚਾਲ ਚੱਲਣ ਨੂੰ ਮਜ਼ਬੂਤ ਕਰਦੇ ਨੇ ਅਤੇ ਇਸ ਲਈ ਉਹ ਇਸ ਸੇਵਾ ਨੂੰ ਪੂਰੇ ਸਤਿਕਾਰ ਦੇ ਨਾਲ ਨਿਭਾ ਰਹੇ ਨੇ।
ਅੱਜ ਮੈਂ ਜਿਹੜੀਆਂ ਸੇਵਾਵਾਂ ਕਰ ਰਿਹਾ ਹਾਂ, ਇਹ ਬਾ ਹੁਕਮ ਪੰਜ ਸਿੰਘ ਸਾਹਿਬਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੀਤੇ ਹੋਏ ਹੁਕਮ ਦੇ ਮੁਤਾਬਕ ਕਰ ਰਿਹਾ। ਭਾਵੇਂ ਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ, ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ, ਔਰ ਨਾਲ ਹੀ ਜੇ ਕਿਸੇ ਸਿੱਖ ਕੋਲੋਂ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸ਼ੁੱਧੀ ਵੀ ਜਿਹੜੀ ਹੈ, ਉਹਦੀ ਸੁਧਾਈ ਵੀ ਜਿਹੜੀ ਹੈ, ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ। ਤੇ ਮੈਥੋਂ ਵੀ ਜੋ ਵਗਿਆ ਹੋਈ, ਭੁੱਲ ਹੋਈ, ਉਹਦੀ ਪੰਜ ਸਿੰਘ ਸਾਹਿਬਾਨ ਨੇ ਜੋ ਮੈਨੂੰ ਤਨਖਾਹ ਲਾਈ ਸੀ, ਚਾਹੇ ਜੂਠੇ ਬਰਤਨਾਂ ਦੀ, ਚਾਹੇ ਸਫਾਈ ਦੀ ਗੱਲ ਕਰ ਲਈਏ, ਜੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰ ਲਈਏ, ਚਾਹੇ ਜੋੜੇ ਦੀ ਸੇਵਾ ਦੀ ਗੱਲ ਕਰ ਲਈਏ, ਇਹ ਸੇਵਾਵਾਂ ਬੜੀਆਂ ਵੱਡਮੁੱਲੀਆਂ ਨੇ, ਹਰ ਸਿੱਖ ਨੂੰ ਕਰਨੀਆਂ ਚਾਹੀਦੀਆਂ। ਪਰ ਮੈਂ ਚਾਹੇ ਅੱਜ ਉਹ ਸੇਵਾਵਾਂ ਜਿਹੜੀਆਂ ਨੇ ਉਹ ਬਾ ਹੁਕਮ ਕਰ ਰਿਹਾ ਔਰ ਵਾਕਈ ਜਿਹੜਾ ਸਿੱਖੀ ਦਾ ਇੱਕ ਵਿਲੱਖਣ ਸਿਧਾਂਤ ਜਿਹੜਾ ਆ,
ਵਾਹਿਗੁਰੂ ਜੀ ਕਾ ਖਾਲਸਾ।
ਉਹ ਸਿੱਖ ਦੀ ਸੁਧਾਈ ਕਰਦੇ ਆ, ਸਿੱਖ ਨੂੰ ਸ਼ੁੱਧੀ ਕਰਦੇ ਆ, ਸਿੱਖ ਨੂੰ ਸੋਝੀ ਬਖਸ਼ਦੇ ਆ, ਸਿੱਖ ਨੂੰ ਸਿੱਖੀ ਪ੍ਰਤੀ ਪਰਪੱਕਤਾ ਬਖਸ਼ਦੇ।
ਸਰ, ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ ਜੀ?
ਮੇਰੀ ਕੋਈ ਰਣਨੀਤੀ ਨਹੀਂ ਤੇ ਨਾ ਸਿੱਖ ਦੀ ਕੋਈ ਰਣਨੀਤੀ ਹੁੰਦੀ ਹੈ। ਇਹ ਤੇ ਗੁਰੂ ਸਾਹਿਬ ਦਾ ਹੁਕਮ ਹੁੰਦਾ ਆ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਅੱਜ ਮੈਂ ਜਿਹੜੀਆਂ ਸੇਵਾਵਾਂ ਕਰ ਰਿਹਾ ਇਹ ਬਾ ਹੁਕਮ ਪੰਜ ਸਿੰਘ ਸਾਹਿਬਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੀਤੇ ਹੋਏ ਹੁਕਮ ਦੇ ਮੁਤਾਬਕ ਕਰ ਰਿਹਾ। ਭਾਵੇਂ ਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ, ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ, ਔਰ ਨਾਲ ਹੀ ਜੇ ਕਿਸੇ ਸਿੱਖ ਕੋਲੋਂ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸ਼ੁੱਧੀ ਵੀ ਜਿਹੜੀ ਹੈ, ਉਹਦੀ ਸੁਧਾਈ ਵੀ ਜਿਹੜੀ ਹੈ, ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ। ਤੇ ਮੈਥੋਂ ਵੀ ਜੋ ਵਗਿਆ ਹੋਈ, ਭੁੱਲ ਹੋਈ, ਉਹਦੀ ਪੰਜ ਸਿੰਘ ਸਾਹਿਬਾਨ ਨੇ ਜੋ ਮੈਨੂੰ ਤਨਖਾਹ ਲਾਈ ਸੀ, ਚਾਹੇ ਜੂਠੇ ਬਰਤਨਾਂ ਦੀ, ਚਾਹੇ ਸਫਾਈ ਦੀ ਗੱਲ ਕਰ ਲਈਏ, ਜੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰ ਲਈਏ, ਚਾਹੇ ਜੋੜੇ ਦੀ ਸੇਵਾ ਦੀ ਗੱਲ ਕਰ ਲਈਏ, ਇਹ ਸੇਵਾਵਾਂ ਬੜੀਆਂ ਵੱਡਮੁੱਲੀਆਂ ਨੇ, ਹਰ ਸਿੱਖ ਨੂੰ ਕਰਨੀਆਂ ਚਾਹੀਦੀਆਂ। ਪਰ ਮੈਂ ਚਾਹੇ ਅੱਜ ਉਹ ਸੇਵਾਵਾਂ ਜਿਹੜੀਆਂ ਨੇ ਉਹ ਬਾ ਹੁਕਮ ਕਰ ਰਿਹਾ, ਔਰ ਵਾਕਈ ਜਿਹੜਾ ਸਿੱਖੀ ਦਾ ਇੱਕ ਵਿਲੱਖਣ ਸਿਧਾਂਤ ਜਿਹੜਾ ਆ,
ਵਾਹਿਗੁਰੂ ਜੀ ਕਾ ਖਾਲਸਾ।
ਉਹ ਸਿੱਖ ਦੀ ਸੁਧਾਈ ਕਰਦੇ ਆ, ਸਿੱਖ ਨੂੰ ਸ਼ੁੱਧੀ ਕਰਦੇ ਆ, ਸਿੱਖ ਨੂੰ ਸੋਝੀ ਬਖਸ਼ਦੇ ਆ, ਸਿੱਖ ਨੂੰ ਸਿੱਖੀ ਪ੍ਰਤੀ ਪਰਪੱਕਤਾ ਬਖਸ਼ਦੇ।
ਸਰ, ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ ਜੀ?
ਮੇਰੀ ਕੋਈ ਰਣਨੀਤੀ ਨਹੀਂ ਤੇ ਨਾ ਸਿੱਖ ਦੀ ਕੋਈ ਰਣਨੀਤੀ ਹੁੰਦੀ ਹੈ। ਇਹ ਤੇ ਗੁਰੂ ਸਾਹਿਬ ਦਾ ਹੁਕਮ ਹੁੰਦਾ ਆ, ਜਿਵ ਜਿਵ ਹੁਕਮ ਤਿਵੈ ਤਿਵ ਕਾਰ।